ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਵਿੱਕੀ ਦੀ ਮੰਮੀ ਦੇ ਨਾਲ ਜਦ ਕੋਈ ਵੀ ਨਹੀਂ ਪਿੰਡ ਦਾ ਬੰਦਾ ਤੁਰਦਾ, ਨਾ ਕੋਈ ਸਰਪੰਚ, ਤੇ ਉਹ ਇਕੱਲੀ ਹੀ ਪਹੁੰਚ ਜਾਂਦੀ ਹੈ ਥਾਣੇ ਤੇ ਸੋਚਦੀ ਆ ਕਿ ਮੈਂ ਉਨ ਪੁਲਿਸ ਵਾਲਿਆਂ ਦੇ ਅੱਗੇ ਹੱਥ ਹੁੱਥ ਜੋੜਾਂਗੀ ਤਾਂ ਉਹ ਮੇਰੇ ਪੁੱਤ ਨੂੰ ਛੱਡ ਦੇਣਗੇ। ਸੋ ਜਦ ਉਹ ਥਾਣੇ ਪਹੁੰਚਦੀ ਆ ਤੇ ਵਿੱਕੀ ਨੂੰ ਵੇਖਦੀ ਆ ਝਾੜੂ ਲਾਉਂਦੇ ਹੋਏ, ਤੇ ਉਸਦੇ ਦਿਲ ਨੂੰ ਬੜਾ ਦੁੱਖ ਪਹੁੰਚਦਾ ਹੈ ਤੇ ਸੋਚਦੀ ਆ ਕਿ ਮੇਰਾ ਪੁੱਤ ਤਾਂ ਇੱਥੇ ਝਾੜੂ ਲਾ ਰਿਹਾ ਹੈ। ਉਹ ਪੁਲਿਸ ਵਾਲਿਆਂ ਦੇ ਅੱਗੇ ਤਰਲੇ ਵੀ ਮਾਰਦੀ ਆ, ਪਰ ਉਹ ਉਸਨੂੰ ਸਮਝਾਉਂਦੇ ਆ ਕਿ ਇਸਨੇ ਕਿੰਨੀਆਂ ਵੱਡੀਆਂ ਵਾਰਦਾਤਾਂ ਕੀਤੀਆਂ, ਕਿਸੇ ਦੇ ਉੱਤੇ ਗੋਲੀ ਚਲਾਈ ਤੇ ਉਹ ਪਰਿਵਾਰ ਨਾ ਕਿੰਨਾ ਗਰੀਬ ਸੀ ਤੇ ਉਹ ਕਿੱਥੋਂ ਪੈਸੇ ਲਾ ਰਹੇ ਨੇ। ਸੋ ਜੇਕਰ ਇਹ ਸਾਰੇ ਪੈਸੇ ਲਾਉਂਦਾ ਹੈ ਤੇ ਜਿਨ੍ਹਾਂ ਜਿਨ੍ਹਾਂ ਤੋਂ ਇਹਨੇ ਲੁੱਟ ਖੋਹ ਕੀਤੀ ਆ ਉਹਨਾਂ ਦੇ ਪੈਸੇ ਵਾਪਸ ਕਰਦਾ ਹੈ ਤੇ ਆਪਾਂ ਥੋੜ੍ਹਾ ਬਹੁਤ ਇਸ ਦਾ ਸਜ਼ਾ ਘੱਟ ਕਰਵਾ ਦੇਵਾਂਗੇ, ਪਰ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇਸ ਨੂੰ ਮੈਂ ਛੱਡਾ ਛੱਡ ਦੇਵਾਂ, ਪਰ ਇੱਦਾਂ ਨਹੀਂ ਹੋ ਸਕਦਾ। ਇਸ ਨੂੰ ਛੁੱਡ ਛੱਡਣਾ ਮੁਸ਼ਕਲ ਨਹੀਂ, ਨਾਮੁਮਕਿਨ ਆ, ਕਿਉਂਕਿ ਉਹ ਉਸਨੂੰ ਜੇਲ੍ਹ ਵਿੱਚ ਭੇਜਣਾ ਚਾਹ ਰਹੇ ਨੇ ਅਤੇ ਉਸ ਤੋਂ ਬਾਅਦ ਉਸਦਾ ਕੇਸ ਕੋਰਟ ਵਿੱਚ ਲੱਗ ਜਾਏਗਾ ਅਤੇ ਜਿਸ ਕਰਕੇ ਇਸ ਦੀ ਕੋਈ ਵੀ ਜ਼ਮਾਨਤ ਜਾਂ ਕੁਛ ਨਹੀਂ ਹੋ ਸਕਦਾ। ਜੇ ਉਹ ਕਰਾਉਣਾ ਚਾਹੁੰਦੇ ਆ ਤਾਂ ਫਿਰ ਬਹੁਤ ਜ਼ਿਆਦਾ ਪੈਸੇ ਲੱਗਣੇ ਆ। ਉਸਦੀ ਮੰਮੀ ਸੋਚਦੀ ਆ ਵਿੱਕੀ ਦੀ ਕਿ ਮੈਂ ਦੋ ਤਿੰਨ ਲੱਖ ਰੁਪਈਆ ਲਾ ਕੇ ਅਤੇ ਵਿੱਕੀ ਨੂੰ ਛਡਾ ਲੈਂਦੀ ਆ, ਪਰ ਪੁਲਿਸ ਵਾਲੇ ਸਮਝਾਉਂਦੇ ਆ ਕਿ ਤੂੰ ਇੱਥੇ ਢੇਰਾਂ ਦੇ ਪੈਸੇ ਲਿਆਏਂਗੀ ਤਾਂ ਤਾਂ ਤੇਰਾ ਪੁੱਤ ਕਿਤੇ ਜਾ ਕੇ ਛੁੱਟ ਸਕਦਾ, ਨਹੀਂ ਤੇ ਉਹ ਵੀ ਸਜ਼ਾ ਤਾਂ ਉਸਨੂੰ ਹੋਣੀ ਹੀ ਹੈਗੀ ਆ। ਅਤੇ ਉੱਥੋਂ ਵਿੱਕੀ ਦੀ ਮੰਮੀ ਚਲੀ ਜਾਂਦੀ ਆ ਅਤੇ ਉਹ ਸੋਚਦੀ ਆ ਕਿ ਮੈਂ ਘਰ ਹੀ ਵੇਚ ਦਿੰਦੀ ਆ, ਪਰ ਪ੍ਰੀਤ ਅਤੇ ਸੰਦੀਪ ਵੀ ਉੱਧਰੋਂ ਆ ਜਾਂਦੀਆਂ ਨੇ ਅਤੇ ਉਹਨਾਂ ਨੂੰ ਘਰੋਂ ਨਿਕਲਣ ਲਈ ਕਹਿੰਦੀ ਆ ਅਤੇ ਅੱਗੋਂ ਕਹਿੰਦੀ ਆ ਕਿ ਘਰ ਨੂੰ ਵੇਚ ਕੇ ਮੈਂ ਵਿੱਕੀ ਨੂੰ ਛਡਾਉਣਾ ਏ। ਅਤੇ ਇਹ ਗੱਲਾਂ ਸੁਣ ਕੇ ਤਾਂ ਉਹਨਾਂ ਨੂੰ ਹੋਰ ਗੁੱਸਾ ਚੜ੍ਹ ਜਾਂਦਾ ਏ। ਜਦੋਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦੀ ਤਾਂ ਫਿਰ ਉਹ ਉਸਦਾ ਚੰਗਾ ਕੁਟਾਪਾ ਚਾੜ੍ਹਦੀਆਂ ਨੇ, ਕਿਉਂਕਿ ਉਹ ਸੋਚਦੀਆਂ ਨੇ ਕਿ ਇਹ ਤਾਂ ਬਹੁਤ ਜ਼ਿਆਦਾ ਵੱਧ ਰਹੀ ਹੈ, ਹੁਣ ਤਾਂ ਸਾਨੂੰ ਘਰ ਵੀ ਨਹੀਂ ਵੜਨ ਦੇ ਰਹੀ, ਕਿਉਂਕਿ ਘਰ ਵਿੱਚ ਸਾਰਿਆਂ ਦਾ ਬਰਾਬਰ ਹੀ ਹਿੱਸਾ ਹੈ। ਅਤੇ ਸੰਦੀਪ ਵੀ ਸੋਚਦੀ ਹੈ ਕਿ ਮੈਂ ਕਿੰਨਾ ਕੁ ਚਿਰ ਆਪਣੇ ਪੇਕੇ ਬੈਠੀ ਰਵਾਂਗੀ, ਅਕਸਰ ਮੈਂ ਇਸੇ ਘਰ ਵਿੱਚ ਹੀ ਰਹਿਣਾ ਹੈ। ਅਤੇ ਉਹ ਪ੍ਰੀਤ ਨੂੰ ਵੀ ਆਪਣੇ ਪਿੱਛੇ ਲਾ ਕੇ ਅਤੇ ਆਪ ਦੋਵੇਂ ਜਾਣੀਆਂ ਆਪਣੀ ਸੱਸ ਨੂੰ ਜਦ ਕੁੱਟਦੀਆਂ ਨੇ, ਫਿਰ ਉਸਦੀ ਅਕਲ ਟਿਕਾਣੇ ਆ ਹੀ ਜਾਂਦੀ ਆ। ਉਹ ਸੋਚਦੀ ਆ ਕਿ ਜੇਕਰ ਮੈਂ ਹੁਣ ਜ਼ਿਆਦਾ ਬੋਲੀ ਤਾਂ ਇਹ ਦੋਵੇਂ ਜਾਣੀਆਂ ਮੇਰੇ ਦੁਆਲੇ ਵੀ ਹੋ ਜਾਣਗੀਆਂ। ਉਹ ਕਾਫੀ ਰੌਲਾ ਰੱਪਾ ਵੀ ਪਾਉਂਦੀ ਆ, ਪਰ ਆਂਢ ਗੁਆਂਢ ਵਿੱਚੋਂ ਵੀ ਕੋਈ ਨਹੀਂ ਆਉਂਦਾ, ਕਿਉਂਕਿ ਆਂਢ ਗੁਆਂਢ ਵਿੱਚ ਵੀ ਉਸਨੇ ਕਦੀ ਕਿਸੇ ਦੇ ਨਾਲ ਬਣਾ ਕੇ ਨਹੀਂ ਰੱਖੀ। ਜੇ ਉਹ ਆਂਢ ਗੁਆਂਢ ਵਿੱਚ ਕਿਸੇ ਨਾਲ ਬਣਾ ਕੇ ਰੱਖਦੀ ਤਾਂ ਸ਼ਾਇਦ ਕੋਈ ਉਸਦੀ ਮਦਦ ਕਰਨ ਲਈ ਆ ਵੀ ਜਾਂਦਾ। ਹਮੇਸ਼ਾ ਉਹ ਗੁਆਂਢੀਆਂ ਨੂੰ ਗਾਲਾਂ ਹੀ ਕੱਢਦੀ ਰਹਿੰਦੀ ਆ ਅਤੇ ਇਸ ਕਰਕੇ ਉਸਦੀ ਕੋਈ ਹੈਲਪ ਕਰਨ ਵੀ ਨਹੀਂ ਆਉਂਦਾ ਅਤੇ ਉਹ ਇਕੱਲੀ ਚੀਕਾਂ ਮਾਰਦੀ ਆ। ਅਤੇ ਸੰਦੀਪ ਅਤੇ ਪ੍ਰੀਤ ਆਪਸ ਵਿੱਚ ਇਹ ਗੱਲਾਂ ਕਰਦੀਆਂ ਕਿ ਜੇਕਰ ਇਸਨੂੰ ਇੰਨਾ ਕੁ ਸਬਕ ਵੀ ਨਾ ਸਿਖਾਇਆ ਤਾਂ ਫਿਰ ਇਹ ਸਾਡੇ ਸਿਰ 'ਤੇ ਹੀ ਚੜ੍ਹ ਜਾਵੇਗੀ ਅਤੇ ਸਾਨੂੰ ਘਰੋਂ ਕੱਢ ਦੇਵੇਗੀ ਅਤੇ ਫਿਰ ਅਸੀਂ ਸਾਰੀ ਜ਼ਿੰਦਗੀ ਕਿੱਥੇ ਕੱਟਣੀ ਆ। ਸੰਦੀਪ ਦੀ ਸੱਸ ਅੱਗੋਂ ਉਸਨੂੰ ਕਹਿੰਦੀ ਆ ਕਿ ਤੂੰ ਮੇਰੇ ਪੁੱਤ ਕੰਵਲ ਨੂੰ ਫੋਨ ਲਾ ਕੇ ਦੇ, ਮੈਂ ਉਸਨੂੰ ਤੁਹਾਡੀਆਂ ਸਾਰੀਆਂ ਗੱਲਾਂ ਦੱਸਣੀਆਂ ਹੈ। ਪਰ ਉਹ ਇਹ ਨਹੀਂ ਸੋਚਦੀ ਕਿ ਕੰਵਲ ਦੇ ਨਾਲ ਵੀ ਉਸਨੇ ਕਦੀ ਬਣਾ ਕੇ ਨਹੀਂ ਰੱਖੀ, ਹਮੇਸ਼ਾ ਵਿੱਕੀ ਦਾ ਹੀ ਪੱਖ ਪੂਰਦੀ ਰਹਿੰਦੀ ਸੀ। ਉਸ ਟਾਈਮ ਤਾਂ ਉਸਨੂੰ ਉਹ ਪੁੱਤ ਚੰਗਾ ਨਹੀਂ ਲੱਗਦਾ ਸੀ, ਪਰ ਫਿਰ ਵੀ ਉਹ ਆਪਣੀ ਮਾਂ ਦਾ ਸੋਚ ਲੈਂਦਾ ਸੀ। ਪਰ ਹੁਣ ਜਿੱਦਾਂ ਉਹ ਸੋਚ ਰਹੀ ਆ ਕਿ ਸ਼ਾਇਦ ਕੰਵਲ ਹੀ ਮੇਰੀ ਮਦਦ ਕਰੇਗਾ, ਪਰ ਵਿੱਕੀ ਨੂੰ ਛਡਾਉਣ ਵਿੱਚ ਉਸਦੀ ਮਦਦ ਕੰਵਲ ਨੇ ਵੀ ਨਹੀਂ ਕਰਨੀ, ਕਿਉਂਕਿ ਜਿਹੜੇ ਗਲਤ ਕੰਮ ਨੇ ਉਸਦੇ ਵਿੱਚ ਜੇ ਉਸਦੀ ਮਦਦ ਕੀਤੀ ਤਾਂ ਫਿਰ ਉਹ ਆਪ ਵੀ ਗਲਤ ਸਾਬਤ ਹੀ ਹੋਵੇਗਾ। ਸੋ ਹੁਣ ਦੇਖਦੇ ਹਾਂ ਵਿੱਕੀ ਦੇ ਨਾਲ ਕੀ ਬਣਦਾ ਤੇ ਉਸਦੀ ਮੰਮੀ ਵਿੱਕੀ ਲਈ ਕੀ ਕਰ ਪਾਉਂਦੀ ਆ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।